ਜਿਹੜੀ ਸ਼ਰਾਬ ਦੀ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਸ਼ਰਾਬ ਦੇ ਅਗਲੇ ਜਿਹੜੇ ਹੋ ਗਿਆ ਗੈਰਕਾਨੂੰਨੀ ਸਾਗਰਾ ਨਹੀਂ ਸ਼ਰਾਬ ਵੇਚੀ ਜਾ ਰਹੀ ਉਹ ਜੀ ਅਸੀਂ ਆਪ ਐਨਲਾਈਜ਼ ਕੀਤਾ ਉਹ ਐਨਲਾਈਜ਼ ਕਰਨ ਤੋਂ ਪਤਾ ਗਿਆ ਕਿ ਜਿਹੜੀ ਠੇਕੇ ਦੀ ਸ਼ਰਾਬ ਹੈ ਗੈਰਕਾਨੂੰਨੀ ਵੇਚਣ ਤੋਂ ਇਲਾਵਾ ਉਹ ਖਾਲਾ ਕੋਈ ਯਾਤਰਾ ਬਹੁਤ ਕਰਦਾ ਪਰ ਉਸ ਤੋਂ ਇਲਾਵਾ ਜਿਹੜੀ ਹੋ ਗਈ ਹੈ ਗੈਰਕਾਨੂੰਨੀ ਤਰੀਕੇ ਨਾਲ ਤਿਆਰ ਕੀਤੀ ਹੋਈ ਸ਼ਰਾਬ ਜਿਹਨੂੰ ਕਿ ਐਥਨਲ ਨੂੰ ਮਿਕਸ ਕਰਕੇ ਜਿਹਨੂੰ ਤੁਹਾਡੀ ਇਸ ਸਪੈਕਟ੍ਰਾ ਦੇ ਅਲਕੋਹਲ ਕਾਰਨ ਹੋਇਆ ਅਲਕੋਹਲ ਨੂੰ ਡਿਲੀਟ ਕਰਕੇ ਲੋਕਾਂ ਨੂੰ ਜੜੀ ਹੋ ਗਈ ਹੈ ਉਹ ਲਗ ਲਗ ਜਗ੍ਹਾ ਉੱਤੇ ਟਾਕਿਆਂ ਦੇ ਵਿੱਚ ਛੋਟੀਆਂ ਬੋਤਲਾਂ ਦੇ ਵਿੱਚ ਜਰੀ ਜਰੀ ਪਲਾਈ ਜਾ ਰਹੀ ਸੀਗੀ ਉਹਦੇ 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 ਬਾਬਤ ਅਸੀਂ ਇੱਕ ਆਪਣੇ ਬਣੇ ਜਿਹੜੇ ਸੰਗਠਿਤ ਤਰੀਕੇ ਦੇ ਨਾਲ ਹੈ ਜਿਹਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਵੀ ਹੈ ਜਿਹਦੇ ਵਿੱਚ ਸਾਡੇ ਆਪਣੇ ਅੰਡਰ ਕਵਰ ਵੀ ਹੈ ਸਾਡੀ ਸਪੈਸ਼ਲ ਬਿਆਜ ਵੀ ਹੈ ਸੀਆਈਏ ਵੀ ਹੈ ਔਰ ਸਾਰੇ ਥਾਣਿਆਂ ਨੇ ਮਿਲ ਕੇ ਸੰਯੁਕਤ ਤੌਰ ਦੇ ਉੱਤੇ ਹਰ ਰੋਜ਼ ਦੇ ਅਸੀਂ ਸੰਜੇ ਪ੍ਰੇਸ਼ੰਗ ਕਰ ਰਹੇ ਹਾਂ ਕੱਲ ਵੀ ਤਾਂ ਦਰਸ਼ੋਗੇ ਤਕਰੀਬਨ 12 ਦੇ ਕਰੀਬ ਅਜੇਸ ਮਗਲਰ ਸਾਡੇ ਜਿਹੜੇ ਹੋ ਗਏ ਗ੍ਰਿਫਤਾਰ ਹੋਏ ਆ ਜਿਨ੍ਹਾਂ ਨੇ ਗੈਰ ਕਾਨੂੰਨੀ ਸ਼ਰਾਬ ਦੀ ਮੈਨੂਫੈਕਚਰਿੰਗ ਕੀਤੀ ਹੋਈ ਸੀ ਯਾਰ ਲੋਕਾਂ ਨੂੰ ਉਹਦੀ ਡਿਸਟ੍ਰੀਬਿਊਸ਼ਨ ਕਰਨ ਜਾ ਰਹੇ ਸੀ ਉਹਦੇ ਵਿੱਚ ਔਰਤਾਂ ਨੂੰ ਸ਼ਾਮਲ ਲੋ ਔਰਤਾਂ ਨੂੰ ਵੀ ਤਕਰੀਬਨ 40% ਦੀ ਔਰਤਾਂ ਦੇ ਤੇਰੇ ਵਿੱਚ ਦੱਸਣਾ ਇਹ ਅਹਿਮ ਹੈ ਕਿ ਇਹ ਗੈਰ ਕਾਨੂੰਨੀ ਸ਼ਰਾਬ ਜਿਹਦੇ ਨਾਲ ਸਰੀਰਕ ਜਾਨ ਨੂੰ ਖਤਰਾ ਹੋ ਸਕਦਾ ਕੋਈ ਮਾਤਰਾ ਦਾ ਪਤਾ ਨਹੀਂ ਤੁਸੀਂ ਕਿੰਨੀ ਦਾ ਕੂੜਾ ਸਮਗਰੀਨ ਕਰਨ ਵਾਲਾ ਹੈ ਜਗਹ ਦਾ ਸ਼ਰਾਬ ਦੇਚਣ ਵਾਲਾ ਹੈ ਉਹ ਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਜਿਹੜੀ ਹੈ ਹੈਥਨੋਲ ਦਾ ਹੋਰ ਚੀਜ਼ਾਂ ਨੂੰ ਮਿਕਸ ਕਰਕੇ ਦੇ ਰਿਹਾ ਹੈਗਾ ਪਰ ਘੋੜੇ ਪਾਰੇ ਮੇਜੋਰਟੀ ਉਹ ਲੋਕ ਨੇ ਜਿਹੜੇ ਮਜ਼ਦੂਰ ਨੇ ਸ਼ਾਮ ਨੂੰ ਮਿਹਨਤ ਮਜ਼ਦੂਰੀ ਦੇ ਬਾਅਦ ਜਿਹੜਾ ਹੈ ਇਸ ਨੂੰ ਇਹਦਾ ਸੇਵਨ ਕਰਨਾ ਚਾਹੁੰਦੇ ਆ ਉਹ ਇਸ ਲਾਲਚ ਵਿੱਚ ਕਿ ਤੇ ਬੈਨੇਵਿਟੀ ਹੈ ਉਹ ਵੀ ਪੂਰੇ ਆ ਜਾਵੇ ਪਰ ਇਹਦੇ ਜਿਹੜੇ ਅਸਰ ਨੇ ਇਹਦੇ ਜਿਹੜੇ ਸੇਬ ਦੇ ਅਸਰ ਨੇ ਬਰੇ ਮਾੜਿਆ ਸਰ ਨੇ ਮੈਂ ਕਹਿ ਸਕਦਾ ਕਿ ਇਹ ਅਸਰ ਜ਼ਹਿਰੀਲਾ ਹੈ ਸੋ ਇਹਨੂੰ ਅਸੀਂ ਇਸ ਸ਼ਰਾਬ ਨੂੰ ਅਸੀਂ ਜ਼ਹਿਰ ਦੇ ਤੌਰ ਤੇ ਮੰਨਦੇ ਆ ਉਹਦੇ ਵਿੱਚ 123 DNS ਪਹਿਲਾਂ ਤਾਂ ਚਾਹਿਆ ਗਿਆ ਸੀ ਸਿੰਪਲ ਮੁਕੱਦਮਾ ਕਰ ਦਿੰਦਾ ਸੀ ਹੁਣ ਜੇਕਰ ਕਿਸੇ ਨੂੰ ਕੋਈ ਜ਼ਹਿਰੀਲਾ ਚੀਜ਼ ਜਿਹਦੀ ਕਿ ਮਾਤਰਾ ਨਹੀਂ ਹੈ ਜਿਸ ਨਾਲ ਜਾਨ ਨੂੰ ਖਤਰਾ ਹੋ ਸਕਦਾ ਉਹ ਕੋਈ ਦਿੰਦਾ ਹੈ ਇਸ ਕਰਕੇ ਕਿ ਨਮੀ ਵਿਤੀ ਲਾਹੇ ਦੇ ਉਹਦਾ ਪੂਆ ਜਾਣ ਦਾ ਨਕਸ਼ਾ ਹੋ ਗਿਆ 123 ਬੀ ਐਨ ਐਸ ਜਿਹੜੀ ਪਹਿਲਾਂ 328 ਸੀ ਉਹਦੇ ਤਹਿਤ ਕਿ ਆਰਗੇਨਾਈਜ਼ ਹੋ ਕੇ ਤੇ ਸ਼ਰਾਬ ਲਿਆ ਕੇ ਫਰਵਰ ਡਿਸਟ੍ਰਿਬਿਊਸ਼ਨ ਚ ਉਹਦੇ ਨਾਲ 111 ਤੇ 111 ਬੀ ਐਨ ਐਸ ਨਿਆ ਪਰ ਆਵਾ ਦੇ ਦੂਨ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ ਕਿਤੇ ਅਤਾਈ ਪਰਸਨ ਕਿਤੇ ਆ ਇਹਦੇ ਚ ਦੱਸਣ ਦੇਵੇਗਾ ਕਿ ਆਤਾਕ ਜਿਦਾ ਜਿੱਤੇ ਬੇਲਵਲ ਫੰਸਾ ਜਦਾ ਸਾਡੇ ਕੋਲੋਂ ਜਾਂ ਮਾਨਜੂਰ ਅਦਾਲਤਾਂ ਪਾਸੋਂ ਅ ਕੋਈ ਦੇਰ ਹੋਣ ਦੀ ਸੰਭਾਗਤ ਹੁੰਦੀ ਹੈ ਜਿੱਥੇ 123 23 ਡੀਐਨਐਸ 111 ਤੇ 111 ਡੀਐਨਐਸ ਦੀ ਘਟਨਾ ਲੱਗਦੀ ਹੈ ਉਥੇ ਨਾ ਦੇਰ ਦੇ ਹੋੜਾ ਹੈਗਾ ਜਨਾਬੀ ਜੋ ਅਪਰਾਧ ਹੈ ਔਰ ਸਜ਼ਾ ਦਿੱਤੇ ਲੰਬੇ ਸਮੇਂ ਤੱਕ ਦੇ ਨਹੀਂ ਹੋਏਗੀ ਔਰ ਇਹਦੀ ਸਜ਼ਾ ਇਹ 10 ਸਾਲ ਤੱਕ ਵੀ ਹੋ ਸਕਦੀ ਹੈ ਕਿ ਅਸੀਂ ਇਹਨੂੰ ਜ਼ੇਰੀਲਾ ਬਿਧਾਰ ਮੰਨ ਕੇ ਚੱਲ ਰਹੇ ਹਾਂ ਕਿ ਜ਼ੇਰੀਲਾ ਬਿਧਾਰ ਤੇ ਕਿਸੇ ਕੋਈ ਗ੍ਰਾਮ ਹੋ ਗਿਆ ਸੋ ਸਾਡੀ ਸਖਤ ਵਾਰਨਿੰਗ ਤੇ ਚਿਤਾਵਨੀ ਹੈ ਜਿਹੜੇ ਇਸ ਕੰਮ ਦੇ ਵਿੱਚ ਧੰਦੇ ਤੇ ਪਏ ਹੋ ਆ ਉਹ ਮੁਕੰਮਲ ਤਰਤੇ ਇਹਨੂੰ ਉੱਤੋਂ ਪਾਸੇ ਹੋ ਜਾਣ ਔਰ ਇਹ ਲੰਬਾਇਆ ਆਪਣਾ ਬੰਦ ਕਰਨ ਹੋਰ ਬਹੁਤ ਸਾਰੇ ਰੋਜ਼ਗਾਰ ਆ ਜਿਹੜੇ ਕੀਤੇ ਜਾ ਸਕਦੇ ਆ ਲੋਕ ਜਿਹੜੇ ਜਿਹੜਾ ਕੋਈ ਰੋਜ਼ਗਾਰ ਨਹੀਂ ਹੈਗਾ ਉਹ ਆਪਣੇ ਧੰਦੇ ਕਰਦੇ ਆ ਕੋਈ ਫਰੀਦਿਆਂ ਤੋਂ ਕੰਮ ਕਰ ਰਿਹਾ ਕੋਈ ਦੁਕਾਨ ਤੇ ਲੱਗਿਆ ਹੋਇਆ ਬਹੁਤ ਸਾਰੇ ਤੰਦੇ ਨੂੰ ਤੁਸੀਂ ਕਰ ਸਕਦੇ ਆ ਔਰ ਬੜੀ ਜਗ੍ਹਾ ਤੇ ਤੁਸੀਂ ਜਿਹੜੇ ਹੈਗੇ ਤਾਂ ਵੀ ਪੇਰੀ ਰੋਟੀ ਅੱਛੀ ਚੱਲ ਸਕਦੀ ਹੈ ਤੇ ਜੇਕਰ ਇਹੋ ਤੰਦਾ ਕਰਨਾ ਤੇ ਫਿਰ ਇਹ ਨਹੀਂ ਹੋਣ ਦੇਣਾ ਇਹਦੇ ਵਿੱਚ ਅਸੀਂ ਸਖਤ ਤਰਾਵਾਂ ਦੀ ਬਹੁਤ ਹੀ ਸਖਤ ਕਾਰਵਾਈ ਕਰ ਰਹੇ ਹਾਂ ਇਹ ਸਾਡੀ ਜਿਹੜੀ ਹੋਈ ਵਾਰਨਿੰਗ ਆ ਦੂਸਰਾ ਇਕੱਲਾ ਮੌਜੂਦ ਇਸ ਜਿਲ੍ਹੇ ਤੱਕ ਨਹੀਂ ਰਹੇਗਾ ਜੇ ਇਸ ਜਿਲ੍ਹੇ ਦੀ ਪਾਰਾ ਪਿੱਛੇ ਤੋਂ ਜੋ ਨਹੀਂ ਆ ਚਾਹੇ ਜਿਲ੍ਹੇ ਤੋਂ ਸੂਬੇ ਤੋਂ ਬਾਹਰ ਹੋਣ ਚਾਹੇ ਕਿਸੇ ਹੋਰ وکتی نہ ہو چاہے جی لیج الکوہول کسی ڈسٹریبیوٹر تو کسی فیکٹری تو کسی ڈسٹمی تو ہو رہی ہے جی اس گل کی تفتیش میں آ جاتا تو وہ خلاف بھی یہی کاروائی ہوئے گی جی سمگلر کے خلاف ہو رہی ہے ایک سو گیارہ کے تحت آرگنائز ہو کے کرائم کرنے سو جنوبی ادارے نے جتنے ایتنال تو دو چیزیں جنہیں زہریلی پدارت آ جنہیں الکوہول کہنے ہیں ਉਹ ਕੰਟਰੋਲ ਹੋ ਕੇ ਉਹਨਾਂ ਦੀ ਡਿਸਟ੍ਰਿਬਿਊਸ਼ਨ ਹੋਣੀ ਚਾਹੀਦੀ ਹੈ ਡਿਸਟ੍ਰਿਬਿਊਟਰ ਇਹ ਦੇਖਣ ਕਿ ਇਹ ਪਹਿਲੀ ਡਿਸਟ੍ਰਿਬਿਊਸ਼ਨ ਚ ਦੇ ਰਿਹਾ ਜੇ ਪਰਚੂਨ ਵਕਰੇਤਾ ਤਾਂ ਉਹ ਇਸ ਚੀਜ਼ ਨੂੰ ਦੇਖੇ ਕਿ ਜੇ ਫਿਰ ਵੀ ਕਿਤੇ ਕਨਫਿਊਜ਼ ਹਿੰਦੀ ਹੈ ਕਿਤੇ ਗਰਗਨ ਨਹੀਂ ਧੰਨ ਨਾਲ ਜਿਹੜਾ ਇਹਦਾ ਆ ਰਿਹਾ ਹੈ ਹੈਗਾ ਉਹ ਅੰਦਰਾ ਜ਼ੀਰੂਲਾ ਤਾਰ ਤਾਂ ਨਹੀਂ ਨਸ਼ੀਲਾ ਤਾਰ ਰਿਹਾ ਕਹਿੰਦੇ ਆ ਨਾ ਨਸ਼ੀਲੇ ਨਹੀਂ ਜ਼ੀਰੂਲਾ ਕਹਿੰਦੇ ਨੇ ਫਿਰ ਸਖਤ ਕਾਰਵਾਈ ਸਾਰਿਆਂ ਦੇ ਖਿਲਾਫ ਹੋਈ ਹੈ